ਅੱਛਾ ਵੀਰ ਕਾਲੇ, ਇਹ ਘੋੜਾ ਉਹ ਜਿਹੜਾ ਮੱਖਣ ਘੋੜਾ, ਜਿਹਦੇ ਬਾਰੇ ਚਰਚਾ ਵੀ ਸੁਖਬੀਰ ਬਾਦਲ ਨੂੰ ਇਹ ਘੋੜਾ ਬਹੁਤ ਜ਼ਿਆਦਾ ਪਸੰਦ ਸੀ।
ਹਾਂਜੀ ਹਾਂਜੀ। ਮੱਖਣ ਬਹੁਤ, ਹਾਂਜੀ ਹਾਂਜੀ। ਮਾਰਵਾੜੀ ਨਸਲ ਹੈ ਜੀ।
ਅੱਛਾ।
ਹਾਂਜੀ, ਇਹ ਰਾਜਸਥਾਨ ਤੋਂ ਬਿਲੋਂਗ ਕਰਦੀ ਹੈ ਨਸਲ।
ਅੱਛਾ ਜੀ।
ਹਾਂਜੀ, ਇਹ ਇਹਦਾ ਨਾਮ ਹੈ ਜੀ ਸਾਰੰਗ।
ਅੱਛਾ।
ਹਾਂਜੀ, ਹਰਸ਼ ਘੋੜਾ ਹੈ ਜੀ ਮਸ਼ਹੂਰ ਤੂਫਾਨ ਦਾ, ਉਹਦਾ ਬੱਚਾ ਹੈ ਜੀ ਇਹ।
ਹੂੰ ਹੂੰ
ਅਸੀਂ ਅੱਜ ਤੱਕ ਮਿਲ ਕੇ ਮੇਰੇ ਖਿਆਲ ਤੋਂ ਵੀ ਆਪਾਂ ਹਾਲੇ ਤੱਕ ਕੋਈ ਘੋੜਾ ਜਾਂ ਘੋੜੀ ਕੋਈ ਸੇਲ ਨਹੀਂ ਕੀਤੀ ਜੀ।
ਹੂੰ
ਸਿਰਫ ਆਪਣੇ ਸ਼ੌਂਕ ਨੂੰ ਲਿਆ ਰਿਹਾ, ਕੋਈ ਪਸੰਦ ਆ ਜਾਂਦਾ ਲੈ ਆਉਂਦੇ ਆ ਬਸ।
ਹੂੰ
ਬਸ ਲੈ ਆਉਂਦੇ, ਇੱਕ ਕੈਬਨ ਬਣਾ ਦਿੰਦੇ ਹੋਰ ਵੀ ਨਹੀਂ ਯਾਰ ਆਪਾਂ ਹੋਰ ਰੱਖਣਾ ਹੈ, ਹਲੇ ਹੋਰ ਰੱਖਣਾ ਹੈ।
ਹੂੰ
ਵੀ ਸੇਲ ਵਾਸਤੇ ਅਸੀਂ ਕੋਈ ਉਹ ਨਹੀਂ ਹੈ, ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ ਜੀ। ਤੇ ਜੀ ਮੇਰੇ ਅਹ, ਆਪਣਾ ਪੜੋਸੀਆਂ ਦੇ ਬੱਚੇ ਹੈ ਨਾ, ਪਿੰਡਾਂ ਦੇ ਪਿੰਡ ਦੇ ਮੁੰਡੇ ਆਉਂਦੇ ਆ ਜੀ, ਨਸ਼ਾ ਤੋਂ ਦੂਰ ਹੋ ਕੇ ਸ਼ਾਮ ਨੂੰ ਆ ਕੇ ਰਾਈਡਿੰਗ ਕਰਦੇ ਆ।
ਹੂੰ ਹੂੰ
ਠੀਕ ਹੈ ਜੀ, ਇਹਨਾਂ ਦੀ ਸੇਵਾ ਕਰਦੇ ਆ ਬੱਚ- ਬੱਚੇ, ਛੋਟੇ ਛੋਟੇ ਬੱਚਿਆਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਰੇਡੀਓ ਸਪਾਈਸ ਤੇ ਮੈਂ ਕਰਮ ਸੇਖਾ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਗੱਲ ਕਰਾਂਗੇ ਘੋੜਿਆਂ ਦੀ। ਘੋੜੇ ਮਨੁੱਖ ਦੀ ਜ਼ਿੰਦਗੀ ਨਾਲ ਸ਼ੁਰੂ ਤੋਂ ਜੁੜੇ ਆਏ ਆ। ਜੇ ਗੱਲ ਕਰੀਏ ਭਾਰਤ ਦੀ, ਕਿਹਾ ਜਾਂਦਾ ਕਿ ਇਤਿਹਾਸਕਾਰ ਦੱਸਦੇ ਆ ਕਿ ਜਦੋਂ ਆਰੀਅਨ ਭਾਰਤ ਦੇ ਵਿੱਚ ਹਮਲਾ ਕਰਨ ਆਉਂਦੇ ਆ ਤਾਂ ਉਹ ਨਾਲ ਘੋੜੇ ਤੇ ਲੋਹੇ ਦੇ ਹਥਿਆਰ ਲੈ ਕੇ ਆਉਂਦੇ ਆ। ਜਿਹੜੇ ਇੱਥੋਂ ਦੇ ਮੂਲ ਭਾਰਤੀ ਲੋਕ ਸੀ, ਉਹਨਾਂ ਕੋਲ ਨਾ ਲੋਹਾ ਸੀ ਨਾ ਘੋੜੇ ਸੀ। ਉਹ ਇੱਕ ਵੱਡਾ ਕਾਰਨ ਰਿਹਾ ਕਿ ਆਰੀਅਨਾਂ ਨੇ ਭਾਰਤੀਆਂ ਨੂੰ, ਮੂਲ ਭਾਰ- ਭਾਰਤੀਆਂ ਨੂੰ ਹਰਾ ਦਿੱਤਾ। ਘੋੜਾ ਹਮੇਸ਼ਾ ਜਿੱਥੇ ਸਫ਼ਰ ਕਰਨ ਦਾ ਸਾਧਨ ਰਿਹਾ, ਉੱਥੇ ਲੜਾਈਆਂ ਦੇ ਵਿੱਚ ਵੀ ਬੰਦੇ ਦੇ ਨਾਲ ਹੱਕ ਹਿੱਕ ਡਾਹ ਕੇ ਘੋੜਾ ਨਾਲ ਖੜਦਾ ਰਿਹਾ। ਜਿੱਥੇ ਬੰਦਾ ਸ਼ਹਾਦਤਾਂ ਦਿੰਦਾ ਰਿਹਾ, ਜੰਗਾਂ ਯੁੱਧਾਂ ਦੇ ਵਿੱਚ ਬੰਦਿਆਂ ਦੀਆਂ ਮੌਤਾਂ ਹੁੰਦੀਆਂ ਰਹੀਆਂ, ਉੱਥੇ ਲੱਖਾਂ ਘੋੜਿਆਂ ਨੇ ਵੀ ਆਪਣੀਆਂ ਜਾਨਾਂ ਦਿੱਤੀਆਂ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਕਰੀਏ, ਉਹਨਾਂ ਨੇ ਇੱਕ ਜੰਗ ਜਿਹੜੀ ਸੁਲਤਾਨ ਮੁਹੰਮਦ ਸ਼ਾਹ ਅਫਗਾਨਿਸਤਾਨ ਦੇ ਅ, ਬਾਦਸ਼ਾਹ ਸੀ, ਉਹਨਾਂ ਨਾਲ ਇੱਕ ਜੰਗ ਸਿਰਫ ਘੋੜੇ ਕਰਕੇ ਲੜੀ, ਲਾਲੀ ਘੋੜੇ ਕਰਕੇ, ਔਰ ਉਸ ਜੰਗ ਦੇ ਵਿੱਚ ਤਕਰੀਬਨ ਬਾਰਾਂ ਹਜ਼ਾਰ ਸੈਨਿਕ ਮਾਰੇ ਗਏ। ਉਹਨਾਂ ਟਾਈਮਾਂ ਦੇ ਵਿੱਚ ਸੱਠ ਲੱਖ ਰੁਪਈਆ ਉਸ ਜੰਗ ਤੇ ਖਰਚ ਹੋਇਆ, ਸਿਰਫ ਇੱਕ ਘੋੜੇ ਕਰਕੇ।
ਘੋੜਾ ਕਿਉਂਕਿ ਉਸ ਵਕਤ ਦਾ ਆਵਾਜਾਈ ਦਾ ਵੀ ਵੱਡਾ ਸਾਧਨ ਸੀ, ਜੰਗਾਂ ਯੁੱਧਾਂ ਜੰਗ ਯੁੱਧ ਲੜਨਾ ਘੋੜੇ ਤੋਂ ਬਿਨਾਂ ਸੰਭਵ ਹੀ ਨਹੀਂ ਸੀ। ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਨੇ ਤਾਂ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਸਿੱਖ ਜੰਗਲਾਂ 'ਚ ਰਹਿੰਦੇ ਆ ਔਰ ਜਦੋਂ ਮੌਕਾ ਮਿਲਦਾ ਘੋੜਿਆਂ ਤੇ ਆਉਂਦੇ ਆ, ਬਿਜਲੀ ਦੀ ਤਰ੍ਹਾਂ ਅਟੈਕ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ। ਇਸੇ ਕਰਕੇ ਉਹਨਾਂ ਨੂੰ ਘੋੜ ਚੜੇ ਵੀ ਕਿਹਾ ਜਾਂਦਾ ਸੀ। ਇਸ ਤਰੀਕੇ ਨਾਲ ਘੋੜਾ ਹਮੇਸ਼ਾ ਮਨੁੱਖ ਦੇ ਨਾਲ ਜੁੜਿਆ ਰਿਹਾ। ਅੱਜ ਦੇ ਸਮੇਂ ਵਿੱਚ ਵੀ ਬੇਸ਼ੱਕ ਤਰੱਕੀ ਬਹੁਤ ਹੋ ਗਈ ਹੈ, ਹਵਾਈ ਜਹਾਜ਼ ਆ ਗਏ ਆ, ਦੁਨੀਆ ਦੇ ਉੱਤੇ ਸਭ ਤੋਂ ਤੇਜ਼ ਰਫ਼ਤਾਰ ਵਾਲੀਆਂ ਚੀਜ਼ਾਂ ਆ ਗਈਆਂ ਨੇ, ਗੱਡੀਆਂ ਕਾਰਾਂ ਆ ਗਈਆਂ ਨੇ, ਪਰ ਘੋੜੇ ਦੀ ਮਹੱਤਤਾ ਅੱਜ ਵੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਜਿਉਂ ਦੀ ਤਿਉਂ ਬਣੀ ਹੋਈ ਹੈ। ਇਹੀ ਕਾਰਨ ਆ ਕਿ ਕਈ ਵਾਰ ਘੋੜੇ, ਸੁਲਤਾਨ ਘੋੜੇ ਵਰਗੇ ਘੋੜੇ ਆ ਜਿਹੜੇ, ਉਹ ਦਸ ਦਸ ਕਰੋੜ ਦੀ ਕੀਮਤ ਦੇ ਵਿੱਚ ਵਿਕੇ ਆ। ਅੱਜ ਆਪਾਂ ਆਏ ਆ ਚੰਡੀਗੜ੍ਹ ਦੇ ਨਾਲ ਬਹਿਲੋਲਪੁਰ ਪਿੰਡ ਦੇ ਵਿੱਚ ਅਬੇ ਸਟੱਡ ਫਾਰਮ ਤੇ। ਗੱਲ ਕਰਾਂਗੇ ਘੋੜਿਆਂ ਦੇ ਕਿਸਮਾਂ ਬਾਰੇ, ਘੋੜਿਆਂ ਦੇ ਫਾਇਦਿਆਂ ਬਾਰੇ, ਘੋੜਿਆਂ ਦੀਆਂ ਜਿਹੜੀਆਂ ਖਾਸੀਅਤਾਂ ਨੇ ਉਹਦੇ ਬਾਰੇ ਗੱਲ ਕਰਾਂਗੇ। ਸਾਡੇ ਨਾਲ ਨੇ ਭਰਤ ਰਾਣਾ ਜੀ, ਜਿਨ੍ਹਾਂ ਨੂੰ ਕਾਲਾ ਕਰਕੇ ਵੀ ਜਿਹੜਾ ਘੋੜਿਆਂ ਦੀ ਦੁਨੀਆ ਦੇ ਵਿੱਚ ਜਿਹੜੇ ਲੋਕ ਨੇ ਉਹ ਜਾਣਦੇ ਨੇ। ਸਤਿ ਸ਼੍ਰੀ ਅਕਾਲ ਜੀ ਅਬੇ ਜੀ।
ਸਤਿ ਸ਼੍ਰੀ ਅਕਾਲ।
ਅਬੇ ਜੀ, ਜਿੱਦਾਂ ਆਪਾਂ ਗੱਲ ਕਰਕੇ ਹਟੇ ਆ ਵੀ ਘੋੜਿਆਂ ਦਾ ਫਾਰਮ ਤੁਸੀਂ ਬਣਾਇਆ ਹੋਇਆ, ਤੇ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ ਕਿ ਕੀ ਸੋਚਿਆ ਤੁਸੀਂ, ਕਦੋਂ ਤੋਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਘੋੜਿਆਂ ਦਾ ਕੰਮ ਕਰਨਾ ਚਾਹੀਦਾ?
ਹਾਂਜੀ। ਦੇਖੋ ਜੀ, ਇਹ ਸ਼ੌਕ ਤਾਂ ਪੁਰਾਣਾ ਜੀ, ਦਾਦਾ ਜੀ ਪਹਿਲਾਂ ਰੱਖਦੇ ਸੀ, ਉਹਨਾਂ ਨੇ ਘੋੜੀ ਰੱਖੀ ਹੋਈ ਸੀ ਪਹਿਲਾਂ।
ਅੱਛਾ ਜੀ। ਹੂੰ।
ਅਤੇ ਹੁਣ ਜਦੋਂ ਲੋਕਡਾਊਨ ਸਟਾਰਟ ਹੋਇਆ ਤਾਂ ਵੱਡੇ ਵੀਰ ਰਿੰਕੂ ਵੀਰ ਉਹਨਾਂ ਨੇ ਕੀਤਾ ਇਹ ਸਟਾਰਟ।
ਹੂੰ। ਹੂੰ।
ਹਾਂਜੀ, ਉਸ ਤੋਂ ਬਾਅਦ ਹੌਲੀ ਹੌਲੀ ਫਿਰ ਸ਼ੌਂਕ ਲੱਗਦਾ ਗਿਆ, ਫਿਰ ਆਪਾਂ ਜਾਨਵਰ ਮਤਲਬ ਨੌਲੇਜ ਹੋਏਗੀ, ਹੌਲੀ ਹੌਲੀ ਜਾਨਵਰ ਵਧਾਈ ਗਏ।
ਕਿੰਨੇ ਕੁ ਘੋੜੇ ਆ ਜੀ ਆਪਣੇ ਫਾਰਮ ਤੇ?
ਇਸ ਟਾਈਮ ਜੀ ਸੋਲਾਂ ਹੈ ਜੀ, ਸੋਲਾਂ ਨਗ ਹੈ। ਹਾਂਜੀ ਹਾਂਜੀ।
ਕਿਹੜੀ ਕਿਹੜੀ ਨਸਲ ਦੇ ਘੋੜੇ ਇੱਥੇ ਪੰਜਾਬ ਦੇ ਵਿੱਚ ਲੋਕ ਪਾਲਦੇ ਆ?
ਪੰਜਾਬ 'ਚ ਤਾਂ ਮੇਨ ਤਾਂ ਨੁੱਕਰਾ ਹੈ, ਨੁੱਕਰਾ ਹੈ।
ਹੂੰ।
ਹੁਣ ਮਾਰਵਾੜੀ ਦਾ ਵੀ ਸਕੋਪ ਕਾਫੀ ਵੱਧ ਗਿਆ, ਮਾਰਵਾੜੀ ਵੀ ਰੱਖਣ ਲੱਗ ਗਏ ਸਾਰੇ। ਹਾਂਜੀ।
ਅੱਛਾ, ਮਾਰਵਾੜੀ ਦੇ ਵਿੱਚ ਜੇ ਆਪਾਂ ਅੱਗੇ ਗੱਲ ਕਰੀਏ ਵੀ ਜਿਵੇਂ ਬਲੱਡ ਲਾਈਨਸ ਹੁੰਦੀਆਂ ਨੇ ਅਲੱਗ-ਅਲੱਗ ਘੋੜਿਆਂ ਦੀਆਂ, ਕਿਹੜੇ ਘੋੜੇ ਦੀ ਬਲੱਡ ਲਾਈਨ ਅੱਜ ਕੱਲ੍ਹ ਜ਼ਿਆਦਾ ਵਿਕ ਰਹੀ ਹੈ ਜਾਂ ਜ਼ਿਆਦਾ ਕੀਮਤ ਲੱਗ ਰਹੀ ਹੈ?
ਹਾਂਜੀ ਹਾਂਜੀ ਹਾਂਜੀ। ਅੱਜ ਕੱਲ੍ਹ ਤਾਂ ਜੀ ਆਲੀਸ਼ਾਨ ਲਾਈਨ ਮਤਲਬ ਜ਼ਿਆਦਾ ਸੇਲ ਹੁੰਦੀ ਹੈ, ਕਿਉਂਕਿ ਉਹਨਾਂ 'ਚ ਕੁਆਲਿਟੀ ਬਹੁਤ ਵਧੀਆ ਬਰੀਡ ਵਧੀਆ ਹੁੰਦੀ, ਸਟਰਕਚਰ ਮਤਲਬ ਬਹੁਤ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਹੈ।
ਹੂੰ। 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 ਆਲੀਸ਼ਾਨ ਨਸਲ ਦੇ।
ਆਲੀਸ਼ਾਨ ਲਾਈਨ, ਹਾਂਜੀ। ਆਲੀਸ਼ਾਨ ਦਾ ਪਿਓ ਸੀ ਤੂਫਾਨ, ਮੇਨ ਤੂਫਾਨ ਲਾਈਨ ਤੋਂ ਹੀ ਚੱਲ ਰਿਹਾ ਇਸ ਜੀ ਸਾਰਾ ਇਹ।
ਹੂੰ। ਤੁਹਾਡੇ ਕੋਲ ਕਿਹੜੀ ਕਿਹੜੀ ਲਾਈਨ ਦੇ ਘੋੜੇ ਹੈਗੇ ਆ?
ਸਾਡੇ ਕੋਲ ਜੀ ਆਲੀਸ਼ਾਨ ਲਾਈਨ ਵੀ ਹੈ, ਮੱਜੂਕੇ ਲਾਈਨ ਵੀ ਹੈ ਜੀ, ਜਿਹੜਾ ਮੇਨ ਸਾਡਾ ਘੋੜਾ ਹੈ ਮੱਖਣ, ਹਾਂ ਹਾਂਜੀ, ਉਹ ਮੱਜੂਕੇ ਲਾਈਨ ਤੋਂ ਹੈ।
ਹੂੰ। ਹੂੰ। ਜਿਹੜਾ ਮੱਖਣ ਘੋੜਾ ਆਪਾਂ। ਹੂੰ। ਹੂੰ।
ਸਾਡੇ ਕੋਲ ਇੱਕ ਨੁੱਕਰਾ ਵੀ ਹੈ।
ਅੱਛਾ,
ਹਾਂਜੀ।
ਜਿਵੇਂ ਅੱਜ ਕੱਲ੍ਹ ਬੜੇ ਨੌਜਵਾਨ ਬਾਹਰ ਜਾ ਰਹੇ ਆ, ਵਿਦੇਸ਼ਾਂ 'ਚ ਜਾ ਰਹੇ ਆ ਪੈਸੇ ਕਮਾਉਣ ਲਈ। ਚਰਚਾ ਚੱਲ ਰਹੀ ਹੈ ਕਿ ਘੋੜਿਆਂ ਦਾ ਜਿਹੜਾ ਵਪਾਰ ਹੈ ਇੰਨਾ ਕੁ ਮਹੱਤਵਪੂਰਨ ਆ ਵੀ ਜਿਹੜਾ ਇਸ ਵਪਾਰ ਦੇ ਵਿੱਚ ਇੱਕ ਵਾਰ ਪੈ ਜਾਂਦਾ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਸੱਚ ਹੈ?
ਬਿਲਕੁਲ ਸੱਚ ਹੈ ਜੀ। ਮੇਰੀ ਐਗਜ਼ਾਮਪਲ ਦੇ ਲਓ ਜੀ।
ਅੱਛਾ ਜੀ।
ਮੈਂ ਆਪਣਾ ਵੀਜ਼ਾ ਕੈਂਸਲ ਕਰਾਇਆ ਜੀ ਕੈਨੇਡਾ ਦਾ।
ਅੱਛਾ।
ਹਾਂ, ਮੇਰਾ ਵੀਜ਼ਾ ਆ ਗਿਆ ਸੀ।
ਅੱਛਾ, ਵੀਜ਼ਾ ਤੁਹਾਡਾ ਕੈਨੇਡਾ ਦਾ ਆ ਗਿਆ ਸੀ।
ਹਾਂਜੀ, ਫਿਰ ਮੈਂ ਘੋੜੇ ਕਰਕੇ ਹੀ ਕੈਂਸਲ ਕਰਤਾ ਜੀ।
ਪਿਆਰ ਸਤਿਕਾਰ ਸੀ ਘੋੜਿਆਂ ਪ੍ਰਤੀ ਇੰਨਾ ਕੁ ਜਾਂ
ਪਿਆਰ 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 ਸੀ, ਪਿਆਰ। ਸ਼ੌਂਕ ਸ਼ੌਂਕ ਨਹੀਂ ਨਹੀਂ ਵਪਾਰ ਨਹੀਂ ਜੀ, ਵਪਾਰ ਨਹੀਂ, ਪਿਆਰ।
ਜਾਂ ਵਪਾਰ? ਹੂੰ। ਤੇ ਘੋੜਿਆਂ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਹੋਰ ਕਿੰਨੇ ਕੁ ਜਿਹੜੇ ਲੋਕ ਨੇ ਘੋੜਿਆਂ ਦੇ ਵਪਾਰ ਦੇ ਵਿੱਚ ਆਏ ਹੋਏ ਆ?
ਦੇਖੋ ਜੀ, ਮਾਲਵਾ ਬੈਲਟ ਤਾਂ ਸਾਰੇ ਹੀ ਮਤਲਬ ਘੋੜੇ ਨਾਲ ਭਰੀ ਹੋਈ ਹੈ।
ਹੂੰ।
ਹੁਣ ਸਾਡੇ ਵਾਲਾ ਏਰੀਆ, ਪੁਆਧ ਏਰੀਏ 'ਚ ਵੀ ਬਹੁਤ ਮਤਲਬ ਖੂਬ ਵੱਧਦਾ ਜਾ ਰਿਹਾ ਮਾਰਵਾੜੀ ਦਾ। ਪਹਿਲਾਂ ਇੰਨਾ ਹੈ ਨਹੀਂ ਸੀ, ਹੁਣ ਬਹੁਤ ਮਤਲਬ ਸ਼ੌਂਕ ਇੰਨਾ ਵੱਧ ਗਿਆ, ਇੰਟਰਨੈਟ 'ਤੇ ਵੀਡੀਓ ਦੇਖਦੇ ਹੈ, ਉਹ ਨਵੇਂ ਮੁੰਡੇ ਰੱਖਣ ਲੱਗ ਗਏ ਜੀ।
ਹੂੰ। ਹੂੰ। ਇੱਕ ਅ, ਮੈਨੂੰ ਦੱਸੋ ਵੀ ਜਿਵੇਂ ਨਾ ਜਿਵੇਂ ਮਾਲਵੇ 'ਚ ਤੁਸੀਂ ਦੱਸਿਆ ਵੀ ਮਾਲਵੇ 'ਚ ਬਹੁਤ ਸਾਰੇ ਲੋਕ ਘੋੜੇ ਪਾਲਦੇ ਆ, ਪਰ ਦੁਆਬੇ ਤੇ ਮਾਝੇ ਦੇ ਵਿੱਚ ਇਹ ਚੀਜ਼ ਉਨੀ ਨਹੀਂ ਵਧੀ ਜਿੰਨੀ ਮਾਲਵੇ ਦੇ ਵਿੱਚ ਇਸ ਸ਼ੌਕ ਲੋਕਾਂ ਨੂੰ ਪਿਆ ਇਸ ਧੰਦੇ ਵੱਲ।
ਹਾਂਜੀ।
ਕੀ ਵਜ੍ਹਾ ਕੀ ਲੱਗਦੀ ਹੈ?
ਦੁਆਬੇ 'ਚ ਤਾਂ ਮੇਰੇ ਖਿਆਲ 'ਤੇ ਜ਼ਿਆਦਾਤਰ ਲੋਕ ਬਾਹਰ ਹੀ ਦਾ ਸੋਚਦੇ ਆ।
ਹੂੰ।
ਦੁਆਬੇ 'ਚ, ਮਾਝੇ ਦੇ, ਉਹ ਬਾਹਰ ਦਾ ਮਤਲਬ ਜ਼ਿਆਦਾਤਰ ਉਹਨਾਂ ਦੇ ਬੰਦੇ ਮਤਲਬ ਬਾਹਰ ਹੀ ਗਏ ਹੈ, ਸਾਰੇ ਫੋਰਨ ਹੀ ਗਏ।
ਹੂੰ।
ਮਤਲਬ ਤਾਂ ਕਰਕੇ ਇਸ 'ਤੇ ਉਹ ਨਹੀਂ ਹੈ। ਬਾਕੀ ਮਾਲਵੇ 'ਚ ਉਹਨਾਂ ਦਾ ਪੁਸ਼ਤੈਨੀ ਚੱਲ ਰਿਹਾ ਸਿਸਟਮ, ਉਹ ਤਾਂ ਕਰਕੇ ਉਹਨਾਂ ਨਾਲ ਮਤਲਬ ਸ਼ੁਰੂ ਤੋਂ ਹੀ ਰੱਖਦੇ ਆ ਜੀ ਉਹ, ਮਤਲਬ ਪੁਸ਼ਤੈਨੀ ਚੱਲਦੇ ਮਾਲਵੇ ਵਾਲਿਆਂ ਦਾ।
ਹੂੰ। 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 ਤੁਹਾਡੇ ਕੋਲ ਜਿਹੜਾ ਮੱਖਣ ਘੋੜਾ, ਕੀ ਕੀ ਖੂਬੀਆਂ ਕੀ ਨੇ ਉਸ ਘੋੜੇ ਦੀਆਂ?
ਹਾਂਜੀ ਮੱਖਣ। ਖੂਬੀਆਂ ਤੁਸੀਂ ਦੇਖੀਆਂ ਜੀ ਵੀਡੀਓ 'ਚ, ਕੁਆਲਿਟੀ, ਨੈਕ ਦੀ ਕੁਆਲਿਟੀ, ਡਬਲ ਕਾਲਰ ਨੈਕ ਹੈ ਜੀ, ਕੰਨ ਦੀ ਕੁਆਲਿਟੀ, ਛੋਟੇ ਛੋਟੇ ਨੈਕ ਹੈ।
ਹੂੰ। ਹੂੰ। ਹੂੰ।
ਮੱਝੂ ਕੀ ਲਾਈਨ 'ਚ ਫੇਸ ਬਿਊਟੀ ਤਾਂ ਆਉਂਦੀ ਨਹੀਂ ਹੈ, ਇਹਦੀ ਫੇਸ ਬਿਊਟੀ ਵੀ ਬਹੁਤ ਹੈ।
ਹੂੰ।
ਤੁਸੀਂ ਸਟਰਕਚਰ ਦੇਖੋ, ਪਿੱਛੇ ਨੂੰ ਮਸਲ ਦੇਖੋ ਕਿੰਨੇ ਵਧੀਆ ਹੈ।
ਹੂੰ।
ਮਸਲ ਕਿਸੇ ਘੋੜੇ ਦੇ ਨਹੀਂ ਹੁੰਦੇ, ਆਪਣੇ ਉਹਦੇ ਪੂਰੇ ਮਸਲ ਬਣੇ ਹੋਏ ਹੈ।
ਹੂੰ। ਹੂੰ।
ਬਾਕੀ ਆਪਣੇ ਟਾਈਮ ਦਾ ਉੱਨੀ ਵਾਰ ਦਾ ਜੇਤੂ ਹੈ ਜੀ ਇਹ,
ਹੂੰ। ਉੱਨੀ ਵਾਰ ਫਸਟ ਪ੍ਰਾਈਜ਼ ਲੈ ਕੇ ਆਉਂਦਾ ਰਿਹਾ।
ਫਸਟ ਪ੍ਰਾਈਜ਼ ਆਇਆ ਜੀ। ਅੱਗੇ ਬਰੀਡ ਵੀ ਇਹਨੇ ਬਹੁਤ ਚੰਗੇ ਕੀਤੇ ਅਤੇ ਬੱਚੇ ਵੀ ਫਸਟ ਆਏ ਹੈ।
ਹੂੰ। ਹੂੰ।
ਵੀ ਇਸ ਟਾਈਮ ਦੀਆਂ ਟੌਪ ਦੀਆਂ ਘੋੜੀਆਂ ਇਹਦੇ ਇਹਦੇ ਬੱਚੇ ਆ ਜੀ, ਜਿਹੜੇ ਪਿਛਲੇ ਸਾਲ ਵਿਨਰ ਰਹੀ ਆ, ਉਹ ਵੀ ਇਹਦੀ ਬੱਚੀ ਰਹੀ ਆ, ਆਪਣਾ ਗੁਜਰਾਤ 'ਚ ਫਸਟ ਆਈ ਉਹ।
ਹੂੰ। ਹੂੰ। ਹੂੰ।
ਕਿਆ ਕਾਲੇ ਉਹਦਾ ਨਾਮ ਜਿਹੜੀ ਉਹ
ਉਹ ਉਹ ਉਹ ਤਾਂ ਬੀ ਬੀਬਾ ਬੀਬਾ ਬੀਬਾ।
ਗ੍ਰੇ ਹਾਂ ਬੀਬਾ, ਹਾਂ, ਉਹ ਵੀ ਇਹਦੀ ਬੱਚੀ ਹੈ ਜੀ।
ਹੂੰ। ਅੱਛਾ, ਕਿੱਥੇ ਦੀ ਤੁਸੀਂ, ਗੁਜਰਾਤ ਦੀ?
ਹਾਂਜੀ। ਆਹ ਗੁਜਰਾਤ ਸ਼ੋਅ 'ਚ ਆਈ ਸੀਗੀ ਜੀ ਉਹ ਫਸਟ।
ਅੱਛਾ, ਇੱਕ ਘੋੜਾ ਜਦੋਂ ਪੈਦਾ ਹੁੰਦਾ, ਬਚਪਨ ਤੋਂ ਲੈ ਕੇ ਵੱਡੇ ਹੋਣ ਕਰਨ ਤੱਕ, ਜਿਵੇਂ ਚਾਰ ਕੁ ਸਾਲ ਤੱਕ ਮੰਨਿਆ ਜਾਂਦਾ ਵੀ ਘੋੜਾ ਜਿਹੜਾ ਉਹ ਤਿਆਰ ਹੋ ਜਾਂਦਾ, ਤਿੰਨ ਤੋਂ ਲੈ ਕੇ ਚਾਰ ਕੁ ਸਾਲ ਤੱਕ ਤਿਆਰ ਹੋ ਜਾਂਦਾ, ਜਦੋਂ ਚਾਰ ਦੰਦ ਉਹਦੇ ਆ ਜਾਂਦੇ ਆ।
ਹਾਂਜੀ, ਸਟੇਲੀਅਨ ਬਣ ਜਾਂਦਾ ਜੀ। ਹਾਂਜੀ।
ਤੇ ਉਦੋਂ ਤੱਕ ਕਿੰਨਾ ਕੁ ਖਰਚਾ ਹੋ ਜਾਂਦਾ ਘੋੜੇ ਦੇ ਖੁਰਾਕ ਦਾ ਜਾਂ ਹੋਰ?
ਦੇਖੋ, ਖਰਚੇ ਦਾ ਤਾਂ ਐਵੇਂ ਹੈ ਜੀ ਵੀ ਵਿਚਾਰਾ ਮ- ਉਹ ਕਿਹੜਾ ਮੰਗਦਾ ਕੁਝ ਵੀ ਮੈਨੂੰ ਕੁਝ ਪਾਓ।
ਹੂੰ।
ਜੇ ਤੁਸੀਂ ਉਹਨੂੰ ਸੁੱਕਾ ਖੱਬਲ ਵੀ ਖੱਬਲ ਵੀ ਪਾਈ ਜਾਓਗੇ, ਉਹਨੇ ਸਟੇਲੀਅਨ ਬਣ ਜਾਣਾ।
ਹੂੰ।
ਠੀਕ ਹੈ ਜੀ। ਖਰਚਾ ਬੰਦਾ ਮਾਲਕ ਆਪਣੇ ਉਸ ਤੋਂ ਕਰਦਾ ਵੀ ਨਹੀਂ ਯਾਰ, ਆਪਾਂ ਇਹਨੂੰ ਮੂੰਗਫਲੀ ਦਾ ਮਤਲਬ ਕਿ ਉਹ ਕਰਨ ਉਹ ਪਾਣਾ ਹੈ ਹਨਾ, ਚਾਰਾ ਪਾਣਾ ਹੈ ਜਾਂ ਆਪਾਂ ਇਹ ਚੀਜ਼ ਪਾਣੀ ਹੈ, ਇਹ ਫੀਡ ਪਾਣੀ ਹੈ, ਠੀਕ ਹੈ, ਛੋਲੇ ਪਾਣੇ ਹੈ।
ਹੂੰ ਹੂੰ। ਹੂੰ। ਹੂੰ।
ਉਹ ਮਾਲਕ ਆਪਣੇ ਤੋਂ ਕਰਦਾ ਨਹੀਂ, ਘੋੜਾ ਕਿਹੜਾ ਮੰਗਦਾ ਜੀ ਵੀ ਖਰਚੇ ਦਾ ਐ ਵੀ ਅਹ, ਲੱਖ ਰੁਪਏ 'ਚ ਵੀ ਆਸਟ੍ਰੇਲੀਅਨ ਬਣ ਜਾਂਦਾ ਹੈ, ਪੰਜਾਹ ਹਜ਼ਾਰ 'ਚ ਵੀ ਆਸਟ੍ਰੇਲੀਅਨ ਬਣ ਜਾਂਦਾ ਹੈ।
ਹੂੰ। ਹੂੰ ਹੂੰ
ਠੀਕ ਹੈ ਜੀ। ਲੋਕੀ ਖਰਚਾ ਕਰਦੇ ਆ ਜੀ। ਹੁਣ ਅਸੀਂ ਅੱਜ ਤੱਕ ਮਿਲ ਕੇ ਮੇਰੇ ਖਿਆਲ ਤੋਂ ਵੀ ਆਪਾਂ ਹਾਲੇ ਤੱਕ ਕੋਈ ਘੋੜਾ ਜਾਂ ਘੋੜੀ ਕੋਈ ਸੇਲ ਨਹੀਂ ਕੀਤੀ ਜੀ।
ਹੂੰ
ਸਿਰਫ ਆਪਣੇ ਸ਼ੌਂਕ ਨੂੰ ਲਿਆ ਰਿਹਾ, ਕੋਈ ਪਸੰਦ ਆ ਜਾਂਦਾ ਲੈ ਆਉਂਦੇ ਆ ਬਸ। ਬਸ ਲੈ ਆਉਂਦੇ, ਇੱਕ ਕੈਬਨ ਬਣਾ ਦਿੰਦੇ ਹੋਰ ਵੀ ਨਹੀਂ ਯਾਰ, ਆਪਾਂ ਹੋਰ ਰੱਖਣਾ ਹੈ, ਨਹੀਂ ਹੋਰ ਰੱਖਣਾ ਹੈ।
ਹੂੰ। ਹੂੰ।
ਵੀ ਸੇਲ ਵਾਸਤੇ ਅਸੀਂ ਕੋਈ ਉਹ ਨਹੀਂ ਹੈ। ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ ਜੀ। ਮੈਨੂੰ ਜੋ ਵਧੀਆ ਚੀਜ਼ ਮਤਲਬ ਕਿ ਵੀ ਦਿੱਤੀ ਹੈ, ਇਸ ਇਸ ਮੈਂ ਇਸ ਲਾਈਨ 'ਚ ਆਇਆ ਘੋੜਿਆਂ ਤੋਂ, ਮੈਨੂੰ ਸਭ ਤੋਂ ਵਧੀਆ ਜਿਹੜੀ ਚੀਜ਼ ਦਿੱਤੀ ਹੈ ਜੀ, ਉਹ ਮੇਰੇ ਭਰਾ ਮਤਲਬ ਕਿ ਵੀ ਵੈਟਨਰੀ ਦੇ ਕੋਰਸ 'ਚ ਪੈ ਗਿਆ ਜੀ ਇਹ।
ਹੂੰ। ਅੱਛਾ ਜੀ।
ਇਹ ਵੈਟਨਰੀ ਦਾ ਆਪਣਾ ਇੰਸਪੈਕਟਰ ਦਾ ਕੋਰਸ ਕਰਦਾ ਪਿਆ ਜੀ। ਮੈਨੂੰ ਇਹ ਇਹ ਫੀਲ ਹੋ ਰਿਹਾ ਹੈ ਵੀ ਹਾਂ, ਘਰ 'ਚੋਂ ਕੋਈ ਨਾ ਕੋਈ ਮੁੰਡਾ ਡਾਕਟਰ ਬਣੇਗਾ ਜੀ, ਚਲੋ।
ਠੀਕ ਹੈ।
ਮੈਨੂੰ ਇਹ ਦਿੱਤਾ ਹੈ ਜੀ ਇਸ ਇਸ ਲਾਈਨ ਨੇ।
ਹੂੰ
ਮੈਨੂੰ ਪੈਸਾ ਨਹੀਂ ਚਾਹੀਦਾ ਜੀ, ਮੈਨੂੰ ਕੋਈ ਹੋਰ ਚੀਜ਼ ਨਹੀਂ ਚਾਹੀਦੀ, ਨਾਮ ਨਹੀਂ ਚਾਹੀਦਾ, ਪਰ ਆਪਣਾ ਘਰ ਦਾ ਬੱਚਾ ਜੀ ਕੋਈ ਹਨਾ ਇਸ ਇੰਨਾ ਪ੍ਰੇਮ ਕਰ ਰਿਹਾ ਇਹਨਾਂ ਨੂੰ, ਇੰਨਾ ਸ਼ੌਂਕ ਪੈਦਾ ਹੋ ਰਿਹਾ ਹੈ।
ਪੈਦਾ- ਹੂੰ
ਮੇਰੇ ਪਿੰਡ ਦੇ ਜੀ, ਮੇਰੇ ਅਹ, ਆਪਣਾ ਪੜੋਸੀਆਂ ਦੇ ਬੱਚੇ ਹਨਾ, ਪਿੰਡਾਂ ਦੇ ਪਿੰਡ ਦੇ ਮੁੰਡੇ ਆਉਂਦੇ ਆ ਜੀ, ਨਸ਼ਾ ਤੋਂ ਦੂਰ ਹੋ ਕੇ ਸ਼ਾਮ ਨੂੰ ਆ ਕੇ ਰਾਈਡਿੰਗ ਕਰਦੇ ਆ।
ਹੂੰ। ਹੂੰ
ਠੀਕ ਹੈ ਜੀ। ਇਹਨਾਂ ਦੀ ਸੇਵਾ ਕਰਦੇ ਆ ਬੱਚ- ਬੱਚੇ, ਛੋਟੇ ਛੋਟੇ ਬੱਚਿਆਂ ਦੀ, ਆਪਣਾ ਜਿੰਨੇ ਵੀ ਬੱਚੇ ਆ ਉਹਨਾਂ ਦੀ ਬਲਕਿ ਵੀ ਉਹਨਾਂ ਦੇ ਕੋਲ ਜਾ ਕੇ ਸਫਾਈ ਕਰਨੀ ਆ, ਉਹਨਾਂ ਨੂੰ ਮਤਲਬ ਕਿ ਵੀ ਘੁਮਾਉਂਦੇ ਆ, ਐਕਸਰਸਾਈਜ਼ ਕਰਾਉਂਦੇ ਆ।
ਹੂੰ। ਹੂੰ। ਹੂੰ।
ਉਹ ਵਿਚਾਰੇ ਉਹਨਾਂ ਨੂੰ ਇਹ ਹੁੰਦਾ ਵੀ ਸ਼ਾਮ ਕਦ ਹੋਏਗੀ ਵੀ ਅਸੀਂ ਜਾਣਾ ਫਾਰਮ ਤੇ, ਫਾਰਮ ਤੇ ਜਾ ਕੇ ਆਪਾਂ ਉਹਨਾਂ ਦੀ ਰਾਈਡਿੰਗ ਕਰਨੀ ਹੈ, ਉਹਨਾਂ ਨੂੰ ਮਤਲਬ ਕਿ ਉਹਨਾਂ ਨਾਲ ਖੇਲਣਾ ਹੈ।
ਹੂੰ।
ਠੀਕ ਹੈ ਵੀ ਇਹ ਇਹ ਕਿੰਨਾ ਮਤਲਬ ਕਿ ਵਧੀਆ ਹੋ ਰਿਹਾ ਹੈ।
ਹੂੰ।
ਵੀ ਅੱਜ ਕੱਲ ਬੱਚੇ ਨਸ਼ੇ 'ਚ ਲਾਈਨ 'ਚ ਕਿੰਨੇ ਪੈ ਗਏ, ਤੁਸੀਂ ਕਿਹੜਾ ਨਹੀਂ ਦੇਖਦੇ ਪੰਜਾਬ 'ਚ ਕੀ ਹੋ ਰਿਹਾ ਹੈ।
ਬਿਲਕੁਲ ਜੀ ਬਿਲਕੁਲ, ਹਾਂ ਇਹ ਤਾਂ ਹੈ। ਅੱਛਾ, ਮ- ਆਪਾਂ ਜਿਵੇਂ ਕਿਹਾ ਜਾਂਦਾ ਆਮ ਵੀ ਜਿਹੜਾ ਜਾਨਵਰ ਆ ਬੇਜ਼ੁਬਾਨਾ ਆ ਹਨਾ, ਤੇ ਵੀ ਜਾਨਵਰ ਨੂੰ ਕਿਹੜਾ ਸਮਝ ਆ, ਜਿਵੇਂ ਆਪਾਂ ਬੰਦੇ ਨੂੰ ਵੀ ਕਹਿ ਦਿੰਦੇ ਆ ਵੀ ਉਹ ਡੰਗਰਾ ਜਿਹਾ, ਉਹ ਅ, ਮੂਰਖ ਆ ਹਨਾ, ਵੀ ਜਾਨਵਰਾਂ ਨੂੰ ਇਹ ਸਮਝਿਆ ਜਾਂਦਾ ਵੀ ਜਿੰਨੇ ਜਿਵੇਂ ਇਹਨਾਂ ਦਾ ਮਨੋਵਿਗਿਆਨ ਨਹੀਂ ਹੁੰਦਾ ਕੋਈ, ਇਹ ਫੀਲਿੰਗ ਨਹੀਂ ਕਰਦੇ।
ਬਿਲਕੁਲ ਜੀ।
ਤੁਸੀਂ ਘੋੜਿਆਂ ਦੇ ਨਾਲ ਜੁੜੇ ਹੋਏ ਹੋ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਇਹ ਵੀ ਫੀਲ ਕਰਦੇ ਆ।
ਮੈਂ ਮੈਂ ਤੁਹਾਨੂੰ ਤੁਹਾਡੇ ਨਾਲ ਇਹੀ ਗੱਲ ਕਰਦਾ ਪਿਆ ਤਾ, ਸਿਰਫ ਜਿਹੜਾ ਘੋੜਾ ਹੈ ਨਾ ਜੀ, ਇਹ ਸਿਰਫ ਬੋਲ ਨਹੀਂ ਸਕਦਾ, ਬਾਕੀ ਇਹ ਸਭ ਸਮਝਦਾ ਹੈ।
ਹੂੰ। ਹੂੰ। ਹੂੰ।
ਸਭ ਮਤਲਬ ਕਿ ਵੀ ਇਹਨੂੰ ਪਤਾ ਹੈ ਵੀ ਕੌਣ ਕਿਵੇਂ ਕਿਆ ਹੋ ਰਿਹਾ ਹੈ, ਸਿਰਫ ਬੋਲ ਨਹੀਂ ਸਕਦਾ।
ਹੂੰ।
ਜਿਹੜਾ ਬੰਦਾ ਇਹਨਾਂ ਦੇ ਨਾਲ ਰਹਿੰਦਾ ਹੈ ਜੀ, ਉਹਨੂੰ ਸਭ ਪਤਾ ਹੁੰਦਾ ਵੀ ਹੁਣ ਮੇਰੇ ਵੀ ਸਾਡਾ ਹੁਣ ਘੋੜਾ ਕੀ ਚਾਹ ਰਿਹਾ ਹੈ।
ਹੂੰ।
ਇਹ ਬੱਚੇ ਦੀ ਤਰ੍ਹਾਂ ਹੁੰਦਾ ਜੀ, ਚਾਰ ਸਾਲ ਚ ਪੰਜ ਸਾਲ ਚ ਆਸਟ੍ਰੇਲੀਅਨ ਬਣ ਜਾਂਦਾ ਹੈ ਜੀ, ਪਰ ਲੇਕਿਨ ਉਹ ਇੱਕ ਮਾਲਕ ਵਾਸਤੇ ਬੱਚਾ ਹੀ ਹੈ ਜੀ।
ਹੂੰ। ਹੂੰ।
ਉਹਨੂੰ ਪਤਾ ਹੁੰਦਾ ਵੀ ਅੱਜ ਵੀ ਇਹ ਅੱਜ ਖੜਿਆ ਗਲਤ ਹੈ, ਅੱਜ ਇਹਦਾ ਦਰਦ ਹੋ ਰਿਹਾ ਹੈ, ਅੱਜ ਐਵੇਂ ਲੱਗ ਰਿਹਾ ਹੈ ਵੀ ਇਹ ਮੈਨੂੰ ਸਵੇਰ ਦਾ ਮੈਨੂੰ ਟਿਕ ਨਹੀਂ ਰਿਹਾ, ਅੱਜ ਖਾਣਾ ਨਹੀਂ ਖਾ ਰਿਹਾ ਹੈ, ਵੀ ਦਾਣਾ ਨਹੀਂ ਖਾਇਆ ਨੀ ਚੰਗੀ ਤਰ੍ਹਾਂ।
ਹੂੰ। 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 ਹੂੰ।
ਇਹ ਮਤਲਬ ਕਿ ਸਿਰਫ ਬੋਲ ਨਹੀਂ ਸਕਦਾ, ਮਾਲਕ ਨੂੰ ਉਹ ਸਮਝਾ ਦਿੰਦਾ ਹੈ ਸਾਰਾ।
ਹੂੰ। ਹੂੰ। ਕਈ ਜਿਹੜੇ ਘੋੜੇ ਆ ਜਿਵੇਂ ਅ, ਜਿਹੜੇ ਜਿਨ੍ਹਾਂ ਦਾ ਪਾਲਣ ਪੋਸ਼ਣ ਵਧੀਆ ਨਹੀਂ ਹੁੰਦਾ, ਉਹਨਾਂ ਦਾ ਸੁਭਾਅ ਵੀ ਖਰਾਬ ਹੋ ਜਾਂਦਾ, ਕੋੜ ਹੋ ਜਾਂਦੇ ਆ।
ਹਾਂ, ਥੋੜਾ ਕੋੜ ਹੋ ਕੋੜ ਹੋ ਜਾਂਦੇ ਆ, ਥੋੜੇ ਜਿਹੇ ਕੋੜ ਹੋ ਜਾਂਦੇ ਨੇ ਜੀ ਥੋੜੇ ਜਿਹੇ ਉਹ। ਚਲੋ।
ਜਿਵੇਂ ਆਪਾਂ ਕਹੀਏ ਬੱਚਿਆਂ ਨੂੰ ਪਿਆਰ ਨਾਲ ਪਾਲਿਆ ਜਾਂਦਾ, ਬੱਚੇ ਵਧੀਆ ਸੋਚਦੇ ਨਿਕਲ ਜਾਂਦੇ ਆ।
ਬਿਲਕੁਲ ਜੀ ਬਿਲਕੁਲ।
ਕੁਝ ਚੀਜ਼ਾਂ ਜੀਨਸ ਤੇ ਵੀ ਡਿਪੈਂਡ ਕਰਦੀਆਂ।
ਕੁਝ ਜੀਨਸ ਤੇ ਵੀ ਕਰਦੀਆਂ ਜੀ, ਥੋੜਾ ਡਿਪੈਂਡ ਕਰਦੀਆਂ ਜੀ।
ਹੂੰ।
ਬਾਕੀ ਜੀ ਬਾਈ ਆਪਣਾ ਤੁਸੀਂ ਕਦੇ ਪ- ਪੰਕਜ ਜੀ ਦੇ ਆਪਣਾ ਆ- ਆਇਓ ਫਾਰਮ ਤੇ, ਤੁਹਾਨੂੰ ਉੱਥੇ ਦਿਖਾਵਾਂਗੇ ਘੋੜੇ।
ਹਾਂਜੀ।
ਉੱਥੇ ਵੀ ਬਹੁਤ ਸੋਹਣੇ ਸੋਹਣੇ ਉਹਨਾਂ ਨੇ ਘੋੜੇ ਰੱਖੇ ਆ ਜੀ।
ਹੂੰ।
ਬਹੁਤ ਚੰਗੀ ਘੋੜੀਆਂ ਰੱਖੀ ਹੋਈਆਂ ਜੀ, ਅ ਸਟਾਰ ਘੋੜੀਆਂ ਰੱਖੀ ਹੋਈਆਂ ਜੀ, ਜਿਨ੍ਹਾਂ ਨੇ ਸਟਾਰ ਬੱਚੇ ਪੈਦਾ ਕੀਤੇ ਆ।
ਹੂੰ। ਹੂੰ। ਤੇ ਕਾਲੇ ਕੀ ਵੀਰ, ਤੁਸੀਂ ਕਾਫੀ ਦੇਰ ਹੋ ਗਈ ਤੁਹਾਨੂੰ ਘੋੜਿਆਂ ਦਾ ਕਾਰੋਬਾਰ ਕਰਦਿਆਂ ਨੂੰ, ਇਸ ਘੋੜੇ ਦੀ ਨਸਲ ਬਾਰੇ ਤੇ ਇਹਦੀ ਖੂਬੀਆਂ ਬਾਰੇ ਥੋੜਾ ਦਰਸ਼ਕਾਂ ਨੂੰ ਦੱਸੋ।
ਹਾਂਜੀ ਹਾਂਜੀ। ਜੀ, ਇਹ ਜੀ ਮਾਰਵਾੜੀ ਨਸਲ ਹੈ ਜੀ।
ਅੱਛਾ।
ਹਾਂਜੀ, ਇਹ ਰਾਜਸਥਾਨ ਤੋਂ ਬਿਲੋਂਗ ਕਰਦੀ ਹੈ ਨਸਲ।
ਅੱਛਾ ਜੀ।
ਹਾਂਜੀ, ਇਹ ਇਹਦਾ ਨਾਮ ਹੈ ਜੀ ਸਾਰੰਗ।
ਅੱਛਾ।
ਹਾਂਜੀ, ਹਰਸ਼ ਘੋੜਾ ਹੈ ਜੀ ਮਸ਼ਹੂਰ ਤੂਫਾਨ ਦਾ, ਉਹਦਾ ਬੱਚਾ ਹੈ ਜੀ ਇਹ।
ਹੂੰ ਹੂੰ। ਕਿੱਥੇ ਦਾ ਜੀ ਉਹ ਘੋੜਾ?
ਉਹ ਰਾਜਸਥਾਨ ਦਾ ਜੀ, ਬਾਬਾ ਬਾਬਾ ਜੀ ਕੋਲ ਹੈ ਜੀ ਉਹ।
ਅੱਛਾ, ਰਾਜਸਥਾਨ। ਅੱਛਾ ਅੱਛਾ। ਇਹ ਜਿਹੜੀ ਨਸਲ ਆ, ਇਹਦੀ ਖੂਬੀ ਕੀ ਹੁੰਦੀ ਹੈ? ਹਾਂ।
ਮੂੰਹ ਦੀ ਬਿਊਟੀ ਦੇਖੋ ਤੁਸੀਂ, ਵਾਲ ਦੇਖੋ ਕਿੰਨੇ ਸੋਹਣੇ, ਸੁੰਬ ਜਿਹਨੂੰ ਹੂਫ ਕਹਿੰਦੇ ਜੀ ਆਪਾਂ, ਉਹ ਦੇਖੋ ਕਿੰਨੇ ਪੂਰੇ ਪ੍ਰੋਪਰ ਹੈ।
ਹਾਂਜੀ। ਹੂੰ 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 ਹੂੰ।
ਸਟਰਕਚਰ ਦੇਖੋ ਪੂਰਾ ਹੀ, ਪਿੱਛੇ ਨੂੰ ਕਲਰ ਦੇਖ ਲਓ ਤੁਸੀਂ।
ਸੁੰਬ ਦਾ ਸਾਈਜ਼ ਆ ਜਿਹੜਾ ਉਹ ਵਧੀਆ।
ਹਾਂ
ਹਾਂ, ਤੇ ਨੈਕ ਇਹਦੀ ਬਹੁਤ ਵਧੀਆ ਤਰੀਕੇ ਨਾਲ ਅਰੈਕਟ ਹੈ।
ਹਾਂਜੀ।
ਹੂੰ।
ਹਾਂ,
ਹੋਰ ਕੀ ਖੂਬੀਆਂ ਨੇ ਇਸ?
ਖੂਬੀਆਂ ਦੇਖੋ ਜੀ, ਇੱਕ ਤਾਂ ਇਹ- ਇੱਕ ਤਾਂ ਬਰੀਡ ਬਹੁਤ ਵਧੀਆ ਕਰਦਾ ਜੀ, ਬੱਚੇ ਬੜੇ ਚੰਗੇ ਆਏ ਹੋਏ ਇਹਦੇ, ਕਿਉਂਕਿ ਪਿੱਛੋਂ ਲਾਈਨ ਬਹੁਤ ਵਧੀਆ ਹੈ ਤੇ ਮਜ਼ਬੂਤੀ ਜ਼ਿਆਦਾ ਹੈ, ਅੱਗੇ ਬੱਚਿਆਂ 'ਚ ਵੀ ਬਹੁਤ ਮਜ਼ਬੂਤੀ ਆ ਰਹੀ ਹੈ।
ਅੱਛਾ। ਹੂੰ ਹੂੰ ਹੂੰ।
ਹਾਂ, ਬਾਕੀ ਰਾਈਡਿੰਗ ਵੀ ਬਹੁਤ ਵਧੀਆ ਕਰਾਂਦਾ ਜੀ, ਰਾਈਡਿੰਗ ਪੂਰਾ ਐਨ ਤਸੱਲੀ ਕਰਾਂਦਾ ਜੀ।
ਸੀਲ ਹੁੰਦੇ ਆ ਘੋੜੇ ਵੈਸੇ?
ਘੋੜੇ ਹਰ ਇੱਕ ਦਾ ਅਲੱਗ ਉਹ ਹੁੰਦਾ ਜੀ, ਇਸ ਤਰ੍ਹਾਂ ਬੰਦਿਆਂ ਦਾ ਅਲੱਗ ਉਹ ਸੁਭਾਅ ਹੁੰਦਾ, ਇਹਨਾਂ ਦਾ ਵੀ ਅਲੱਗ ਸੁਭਾਅ ਹੁੰਦਾ।
ਸੁਭਾਅ। ਅੱਛਾ।
ਹਾਂ, ਉਹ ਤਾਂ ਬਸ ਮਾਲਕ 'ਤੇ ਡਿਪੈਂਡ ਕਰਦਾ ਕਿਸ ਤਰ੍ਹਾਂ ਉਹਨੂੰ ਟਰੀਟ ਕਰਨਾ ਹੁੰਦਾ, ਕਿੱਦਾਂ ਹੁੰਦਾ ਹੈ।
ਉਹਨੂੰ ਪਾਲਣ ਪੋਸ਼ਣ ਕਿੱਦਾਂ ਦਾ ਹੋਇਆ, ਵੀ ਜੇ ਉਹਨੂੰ ਸਹੀ ਵਾਤਾਵਰਨ ਨਹੀਂ ਮਿਲਦਾ ਘੋੜੇ ਨੂੰ ਤਾਂ ਉਹਦੇ ਸੁਭਾਅ ਤੇ ਅਸਰ ਪੈਂਦਾ ਹੋਊ।
ਹਾਂ, ਫਿਰ ਉਹ ਚਿੜਚਿੜਾ ਹੋ ਜਾਂਦਾ। ਹਾਂਜੀ, ਚਿੜਚਿੜਾ ਹੋ ਜਾਂਦਾ ਜੀ।
ਹੂੰ। ਜਿੱਦਾਂ ਆਪਾਂ ਅ, ਬੱਚਿਆਂ ਨੂੰ ਪਾਲਣ ਦੀ ਗੱਲ ਕਰਦੇ ਹਾਂ ਵੀ ਬੱਚਿਆਂ ਦਾ ਪਾਲਣ ਪੋਸ਼ਣ ਕਿਹੋ ਜਿਹਾ ਆ, ਜੇ ਵਧੀਆ ਆ ਤਾਂ ਬੱਚੇ ਦੇ ਮਨੋਵਿਗਿਆਨ ਤੇ ਜੋ ਅਸਰ ਪੈਂਦਾ ਤਾਂ ਘੋੜਿਆਂ ਤੇ ਵੀ ਪੈਂਦਾ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਹੂੰ, ਸਹੀ ਗੱਲ ਹੈ।
ਇਹ ਵੀ ਪੂਰਾ ਮਤਲਬ ਪੂਰੀ ਗੌਰ ਭਾਲਦੇ ਆ ਜੀ, ਪਿਆਰ ਭਾਲਦੇ ਇਸ ਤਰ੍ਹਾਂ ਬੱਚਿਆਂ ਨੂੰ ਕਰਦੇ ਉਸ ਤਰ੍ਹਾਂ ਹੀ।
ਹੂੰ ਹੂੰ ਹੂੰ। ਜੇ ਮਾੜੀ ਥਾਂ ਤੇ ਬੰਨਿਆ ਹੋਇਆ ਘੋੜਾ ਤੇ ਉਹਨੂੰ ਟਾਈਮ ਤੇ ਤੁਸੀਂ ਖਿਲਾਉਂਦੇ ਨਹੀਂ ਜਾਂ ਖੁੱਲ੍ਹਾ ਨਹੀਂ ਛੱਡਦੇ।
ਫਿਰ ਘੋੜਾ ਤੰਗ ਹੋ ਜਾਂਦਾ ਹੈ, ਹਾਂ, ਚਿੜਚਿੜਾ ਹੋ ਜਾਂਦਾ ਜੀ। ਬਿਲਕੁਲ ਜੀ।
ਬੜਾ ਸ਼ਾਨਦਾਰ ਲੁੱਕ ਦਾ ਘੋੜਾ ਇਹ।